ਦੇਖੋ ਜੀ, ਜਦੋਂ ਅਸੀਂ ਗਏ ਆ ਨਾ ਤੇ ਮੈਨੂੰ ਥੋੜ੍ਹਾ ਜਿਹਾ, ਕਿਉਂਕਿ ਅਕੈਡਮਿਕਸ ਰਹਿਣ ਕਰਕੇ ਮੇਰਾ ਇੰਟਰਸਟ ਆ ਜਿਹੜਾ, ਉਹ ਇਹ ਸੀਗਾ ਵੀ ਡੈਮੋਗ੍ਰਾਫਿਕ ਸਾਡੇ ਅਸੀਂ ਕਿੰਨੇ ਕੁ ਆ, ਕਮਿਊਨਿਟੀ ਕਿੰਨੀ ਕੁ ਆ, ਇੰਡੀਅਨ ਕਿੰਨੇ ਕੁ ਨੇ, ਪੰਜਾਬੀ ਕਿੰਨੇ ਕੁ ਨੇ ਜਾਂ ਸਿੱਖ ਕਿੰਨੇ ਕੁ ਨੇ। ਉਹ ਮੈਂ ਦੇਖਿਆ। ਉਸ ਵੇਲੇ 2700 ਕਿ 2900 ਟੋਟਲ ਸਿੱਖ ਪਾਪੂਲੇਸ਼ਨ ਸੀਗੀ ਮੈਲਬਰਨ ਦੇ ਵਿੱਚ, ਬੜੀ ਮਾਈਨਰ ਜੀ।
ਅੱਛਾ।
ਤੇ ਦੋ ਗੁਰਦੁਆਰੇ ਸੀ। ਇੱਕ ਦੇ ਵਿੱਚ ਲਾਰਜਲੀ ਸਿੰਗਾਪੁਰ, ਮਲੇਸ਼ੀਆ, ਯੂਕੇ ਦੇ ਜਿਹੜੇ ਸਿੱਖ ਜ਼ਿਆਦਾ ਜਾਂਦੇ ਸੀਗੇ ਤੇ ਦੂਸਰੇ 'ਚ ਜ਼ਿਆਦਾ ਪੰਜਾਬੀ ਜ਼ਿਆਦਾ ਜਾਂਦੇ ਸੀਗੇ। ਦੂਸਰਾ ਉਹਦੇ 'ਚ ਇਹ ਸੀਗਾ ਵੀ ਜਦੋਂ ਜਿਹੜੇ ਮਾਈਗ੍ਰੈਂਟ ਸੀ, ਵੈਸੇ ਵੀ ਅਸੀਂ ਘੱਟ ਸੀ, ਇੱਕ ਪੱਗ ਦੇ ਨਾਲ ਮੈਂ ਗਿਆ ਸੀ। ਸੋ ਉਹ ਜਿਹੜੀ ਪਰਸੈਪਸ਼ਨ ਸੀਗੀ, ਉਹ ਮਤਲਬ ਜਦੋਂ ਮੈਂ ਕਈ ਦਫਾ ਜਾਂਦਾ ਸੀ ਤਾਂ ਥੋੜ੍ਹਾ ਜਿਹਾ ਐਂ ਦੇਖਦੇ ਸੀਗੇ। ਅੱਛਾ। ਠੀਕ ਹੈ।
ਠੀਕ ਹੈ ਜੀ।
ਤੇ ਬਾਕੀ india ਦਾ ਵੀ ਜਿਹੜਾ ਇੱਕ ਇਮੇਜ ਸੀਗਾ ਉਸ ਵੇਲੇ, ਉਹ ਕੋਈ ਬਹੁਤ ਵਧੀਆ ਨਹੀਂ ਸੀਗਾ। ਤੇ ਕਈ ਦਫਾ ਸੁਣਨ ਨੂੰ ਮਿਲਦਾ ਸੀਗਾ ਬਈ it is a land of beggars and snake charmers.
ਅੱਛਾ।
ਠੀਕ ਹੈ।
ਠੀਕ ਹੈ ਜੀ।
ਜਿਹੜਾ ਕਿ ਹੁਣ ਉਹ IT ਦਾ ਹੋ ਗਿਆ ਜਾਂ ਇੰਡਸਟਰੀਅਲ ਪਾਵਰ ਦਾ ਹੋ ਗਿਆ ਵਗੈਰਾ ਵਗੈਰਾ, ਚੇਂਜ ਹੋ ਗਿਆ। ਤੇ ਬਾਕੀ ਕਿਉਂਕਿ ਯੂਨੀਵਰਸਿਟੀਆਂ ਨੇ ਇੰਟਰਨੈਸ਼ਨਲਾਈਜ਼ ਕਰ ਲਿਆ, ਸਟੂਡੈਂਟਸ ਇੱਥੋਂ ਬੜੇ ਗਏ, ਮੁੜ ਕੇ ਉਹ ਉੱਥੇ ਪੱਕੇ ਵੀ ਹੋ ਗਏ, ਸੈਟਲ ਹੋ ਗਏ। ਮਾਈਗ੍ਰੇਸ਼ਨ 'ਚ ਵੀ ਜਿਹੜੇ ਸੀ ਪੁਆਇੰਟ ਸਿਸਟਮ 'ਤੇ ਬੜੇ ਗਏ, ਫਿਰ ਉਹਨਾਂ ਦੇ ਪੇਰੈਂਟਸ ਗਏ, ਬੱਚੇ ਹੋਏ। ਇਸ ਵੇਲੇ ਕੋਈ 2.5-3 ਲੱਖ ਸਿੱਖ ਆ ਜਿਹੜਾ ਇਕੱਲਾ ਵਿਕਟੋਰੀਆ 'ਚ ਹੈ। ਲਾਰਜੈਸਟ ਜਿਹੜੀ ਕੰਸਨਟ੍ਰੇਸ਼ਨ ਹੈ ਪੰਜਾਬੀਆਂ ਦੀ ਜਾਂ ਸਿੱਖਾਂ ਦੀ, ਉਹ ਮੈਲਬਰਨ ਦੇ ਵਿੱਚ ਹੈ, ਜਿੱਥੇ ਮੈਂ ਰਹਿ ਰਿਹਾ। ਦੂਸਰੇ ਨੰਬਰ 'ਤੇ ਸਿਡਨੀ ਹੈ, ਤੀਸਰੇ 'ਤੇ ਬ੍ਰਿਸਬੇਨ ਹੈ, ਬਾਕੀ ਹੋਰ ਸ਼ਹਿਰਾਂ 'ਚ। ਇਸ ਤਰ੍ਹਾਂ ਪ੍ਰੋਫਾਈਲ ਜੇ ਆਪਾਂ ਦੇਖੀਏ ਓਵਰਆਲ। ਤੇ ਬਾਕੀ ਇਹ ਆ ਵੀ ਆਪਣੇ ਜਿਹੜੇ ਲੋਕ ਨੇ, ਇਹ ਕਾਫੀ ਬੜੇ ਖੁਸ਼ਹਾਲ ਨੇ ਜਨਰਲੀ। ਸ਼ੁਰੂ ਸ਼ੁਰੂ ਦੇ ਵਿੱਚ ਹਰ ਬੰਦਾ ਜਾਂਦਾ, 5-7 ਸਾਲ ਆਪਣਾ ਨਵੀਂ ਜੌਬ ਆ, ਸਿੱਖਦਾ ਕਰਦਾ। ਪਰ ਸਾਡੇ ਲੋਕਾਂ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਵੀ ਜਿਹੜਾ ਗਿਵ ਅਪ ਨਹੀਂ ਹੈ ਪੰਜਾਬੀ ਦੇ ਵਿੱਚ, ਵੀ ਅਸੀਂ ਕਾਇ ਆਂ ਤੇ ਕਰਨਾ।
ਕਰਨਾ।
ਤੇ ਉਹ ਚੀਜ਼ ਹੈ ਜਿਹੜੀ, ਉਹ ਸਪਿਰਿਟ ਆ, ਉਹ ਮਤਲਬ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਬੜੀ ਉੱਥੇ ਆਪਣੀ ਥਾਂ ਬਣਾਉਣ ਦੇ ਵਿੱਚ ਮਦਦ ਕੀਤੀ ਹੈ। ਹੁਣ ਸਾਡੇ ਕਈ ਜਿਹੜੇ ਪੰਜਾਬੀ ਨੇ, ਉਹ ਕੌਂਸਲਾਂ ਦੇ ਵਿੱਚ ਚੁਣੇ ਵੀ ਗਏ ਨੇ, ਪੰਜਾਬੀਆਂ ਦੀ ਜੇ ਆਪਾਂ ਗੱਲ ਕਰੀਏ। ਤੇ ਬਾਕੀ ਕਈ ਚੰਗੀਆਂ ਚੰਗੀਆਂ ਪੋਜੀਸ਼ਨਾਂ 'ਤੇ ਵੀ ਨੇ। ਬਾਕੀ ਵੱਡੇ ਵੱਡੇ ਫਾਰਮ ਵੀ ਆਪਣੇ ਬੜੇ ਪੰਜਾਬੀਆਂ ਦੇ ਨੇ ਉੱਥੇ, ਜਿਨ੍ਹਾਂ ਨੇ ਆਪਣਾ ਨਾਂ ਮਤਲਬ ਕਮਾਇਆ।
ਜੀ ਜੀ। ਕਮਾਇਆ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਸਾਡੇ ਉੱਥੇ ਲਾਗੇ ਏਰੀਆ ਜਿਹਦਾ ਨਾਂ ਕਿੰਗਸ ਟਾਊਨ ਕਹਿੰਦੇ ਨੇ।
ਅੱਛਾ ਜੀ।
ਤੇ king lake, sorry, king lake ਦਾ ਏਰੀਆ। ਉੱਥੇ ਇੱਕ ਪੰਜਾਬੀ ਫਾਰਮਰ ਨੇ, ਉਹਨਾਂ ਦਾ ਨਾਂ ਹੈਗਾ ਸਰਦਾਰ ਚਰਨਾਮਤ ਸਿੰਘ।
ਅੱਛਾ ਜੀ।
ਇੱਥੋਂ ਆਪਣੇ ਦੋ ਜਿਹੜੇ ਪੋਲੀਟੀਸ਼ੀਅਨ ਸੀਗੇ, ਉਹ ਏਸ਼ੀਅਨ ਗੇਮਸ ਵੇਲੇ ਉੱਥੇ ਗਏ।
ਅੱਛਾ।
ਇੱਕ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਨ, ਦੂਜੇ ਤਰਲੋਚਨ ਸਿੰਘ ਸੀਗੇ।
ਹਾਂਜੀ, ਠੀਕ ਹੈ।
ਚਲੋ, ਮੈਂ ਉਹਨਾਂ ਨੂੰ, ਇਹ ਮੈਨੂੰ ਕਹਿੰਦੇ ਵੀ ਇੱਥੇ ਫਾਰਮ ਮਿਲੇ ਤੇ ਬਈ ਅਸੀਂ ਕੋਈ ਫਾਰਮ, ਪੰਜਾਬੀ ਫਾਰਮਰ ਕਿਵੇਂ ਨੇ, ਗੱਲਾਂ ਹੋਣ ਲੱਗ ਗਈਆਂ। ਤੇ ਮੈਂ ਕਿਹਾ ਤੁਸੀਂ ਦੇਖਣਾ, ਆਪਾਂ ਚਲੇ ਚੱਲਦੇ ਹਾਂ। 6 ਕੁ ਵਜੇ ਦੀ ਸ਼ਾਮ ਦੀ ਗੱਲ ਹੋਣੀ ਆ। ਤੇ ਮੈਂ ਉਹਨੂੰ ਫੋਨ ਕੀਤਾ ਤੇ ਉਹ ਮੈਨੂੰ ਕਹਿੰਦਾ ਵੀ ਵੱਡਾ ਫੰਕਸ਼ਨ ਕਰਨਾ ਕਿ ਛੋਟਾ ਕਰਨਾ, ਵੀ ਜੋ ਆ ਰਹੇ ਨੇ। ਮੈਂ ਕਿਹਾ ਵੀ ਕੋਈ ਵੱਡੇ ਬੁੱਢੇ ਦੀ ਆਪਾਂ ਨੂੰ ਜ਼ਰੂਰਤ ਨਹੀਂ, ਉਹਨਾਂ ਨੇ ਫਾਰਮ ਦੇਖਣਾ, ਵੀ ਆਪਾਂ ਛੋਟਾ ਜਿਹਾ ਜਿਹੜਾ ਵੀ ਹੋਏਗਾ, 5-10 ਬੰਦੇ, that is enough. ਉਹ ਕਹਿੰਦਾ ਠੀਕ ਹੈ। ਇਹ 6 ਵਜੇ ਦੀ ਗੱਲ ਆ ਸ਼ਾਮ ਦੀ।
ਜੀ।
ਅਗਲੇ ਦਿਨ ਅਸੀਂ 10 ਵਜੇ ਦਾ ਟਾਈਮ ਉਹਨਾਂ ਨਾਲ ਫਿਕਸ ਕਰ ਲਿਆ। ਜਦੋਂ ਅਸੀਂ ਗਏ ਤਿੰਨੇ ਜਾਣੇ, ਤਾਂ ਸਾਨੂੰ ਜਾਂਦਿਆਂ ਨੂੰ ਜਿਹੜਾ ਉਸ ਇਲਾਕੇ ਦਾ ਮੈਂਬਰ ਪਾਰਲੀਮੈਂਟ ਖੜ੍ਹਾ ਰਿਸੀਵ ਕਰਨ।
ਅੱਛਾ।
ਜਿਹੜਾ MLA ਆ ਉਹ ਉੱਥੇ ਖੜ੍ਹਾ, ਕੌਂਸਲ ਦਾ ਜਿਹੜਾ ਮੇਅਰ ਆ ਉਹ ਉੱਥੇ ਖੜ੍ਹਾ, ਜਿਹੜਾ ਉਸ ਇਲਾਕੇ ਦਾ, ਜੇ ਆਪਾਂ ਇੱਥੇ ਟਰਮੀਨੋਲੋਜੀ ਕਹੀਏ, SP ਆ, ਉਹ ਉੱਥੇ ਖੜ੍ਹਾ, ਦੋ ਕਾਉਂਸਲਰ ਖੜ੍ਹੇ।
ਉਹ ਖੜ੍ਹਾ, ਅੱਛਾ ਜੀ। ਅੱਛਾ ਜੀ।
ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਉਸ ਬੰਦੇ ਨੇ, ਸਾਡੇ ਪੰਜਾਬੀ ਭਰਾ ਨੇ ਆਪਣੇ ਇਲਾਕੇ ਦੇ ਵਿੱਚ ਕਿੰਨੀ ਇੱਜ਼ਤ ਬਣਾਈ।
ਠੀਕ ਹੈ ਜੀ। ਬਣਾਈ।
ਕਿ 6:30 ਵਜੇ ਮੈਂ ਫੋਨ ਕਰਦਾ, ਉਸ ਤੋਂ ਬਾਅਦ ਉਹਨੇ ਉਹਨਾਂ ਨੂੰ ਫੋਨ ਕੀਤੇ ਹੋਣਗੇ।
ਬਿਲਕੁਲ, ਅਰੇਂਜ ਕੀਤਾ ਸਾਰਾ।
ਕਿੰਨਾ ਸ਼ਾਰਟ ਨੋਟਿਸ ਦੇ ਉੱਤੇ ਤੇ ਉਹ ਬੰਦੇ ਆਏ।
ਬਿਲਕੁਲ ਠੀਕ।
ਠੀਕ, ਸਾਡੇ ਇੱਥੇ ਕੋਈ ਪ੍ਰਵਾਸੀ ਕਿਸੇ MP ਨੂੰ ਕਹਿ ਕੇ ਤਾਂ ਦਿਖਾਵੇ।
ਬਿਲਕੁਲ ਠੀਕ ਹੈ।
ਠੀਕ ਹੈ।
ਬਿਲਕੁਲ ਠੀਕ।
ਦੂਜੀ ਐਗਜ਼ਾਮਪਲ ਮੈਂ ਹੋਰ ਤੁਹਾਨੂੰ ਦੇ ਦਿੰਦਾ। ਉਹਨਾਂ ਨੇ ਇੱਕ ਹੋਰ ਪ੍ਰਾਪਰਟੀ ਲੱਗੀ ਸੀਗੀ, ਫਾਰ ਸੇਲ ਸੀ ਕਿਸੇ ਕੰਪਨੀ ਦੀ। ਉੱਥੇ ਕੋਈ 40-50 ਲੋਕੀ ਆਏ ਜਿਨ੍ਹਾਂ ਨੇ ਬਿਡ ਕਰਨੀ ਸੀ, ਆਕਸ਼ਨ ਸੀ।
ਠੀਕ ਹੈ ਜੀ।
ਇਹ ਵੀ ਉੱਥੇ ਗਏ। ਜਦੋਂ ਇਹ ਉੱਥੇ ਗਏ ਤਾਂ ਉਹ ਦੂਸਰਿਆਂ ਨੇ ਪੁੱਛਿਆ ਕਿ ਤੁਸੀਂ ਵੀ ਬਿਡ ਦੇਣੀ ਹੈ? ਇਹਨਾਂ ਨੇ ਕਿਹਾ ਵੀ ਹਾਂ, ਅਸੀਂ ਇੰਟਰਸਟਿਡ ਹਾਂ। ਉਹ ਕਹਿੰਦੇ ਠੀਕ ਹੈ, ਤੁਸੀਂ ਲਓ, ਸਾਡੇ 'ਚੋਂ ਕੋਈ ਬਿਡ ਨਹੀਂ ਦੇਵੇਗਾ।
ਅੱਛਾ।
ਉਹ ਜਿਹੜੇ ਬਾਕੀ ਜਿੰਨੇ ਉੱਥੇ ਫਾਰਮਰ ਆਏ ਸੀ ਜਾਂ ਜਿਹੜੇ ਇੰਟਰਸਟਿਡ ਸੀ, ਜਿਨ੍ਹਾਂ ਨੇ ਉਹ ਫਾਰਮ ਲੈਣਾ ਸੀ।
ਅੱਛਾ, ਲੋਕਲ ਫਾਰਮਰ ਸੀ ਉਹ?
ਲੋਕਲ ਸੀ, ਉਸ ਇਲਾਕੇ ਦੇ।
ਇਲਾਕੇ ਦੇ, ਠੀਕ ਹੈ ਜੀ।
ਕਿਸੇ ਇੱਕ ਨੇ ਬਿਡ ਨਹੀਂ ਦਿੱਤੀ। ਸੋ ਇਹ ਆ ਜਿਹੜੀ ਮਤਲਬ ਐਗਜ਼ਾਮਪਲ ਆ, ਜਿਹੜੀ ਲੋਕਾਂ ਨੇ ਸਾਡਿਆਂ ਨੇ ਇੱਜ਼ਤ ਕਮਾਈ ਆ। ਬਾਕੀ ਅਸੀਂ ਮੋਸਟਲੀ ਜਿੱਥੇ ਅਸੀਂ ਗਏ ਹਾਂ, ਅਸੀਂ ਆਪਣਾ ਕੰਮ ਕੀਤਾ। ਅਸੀਂ ਪਰਮਾਤਮਾ ਤੋਂ ਡਰ ਕੇ ਆਪਣੇ ਰੱਬ ਨੂੰ ਯਾਦ ਕਰਕੇ ਕੰਮ ਇਮਾਨਦਾਰੀ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੂਸਰਿਆਂ ਲਈ ਅਸੀਂ ਰਾਹ ਬਣਾਇਆ।
ਜੀ।